ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਵੈਸੇ ਜਿਵੇਂ ਕਿ ਸਾਰੇ ਫੇਸਬੁੱਕ 'ਤੇ ਆਪਣੀ ਕੋਈ ਨਾ ਕੋਈ ਗੱਲ ਸਾਂਝੀ ਕਰਦੇ ਰਹਿੰਦੇ ਆ, ਹੈ ਨਾ। ਵੈਸੇ ਤਾਂ ਪਹਿਲੇ ਜ਼ਮਾਨਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਕੋਈ ਨਾ ਕੋਈ ਡਾਇਰੀ ਵੀ ਲਿਖਦੇ ਸੀ ਲੋਕ। ਆਪਾਂ ਮੂਵੀਜ਼ 'ਚ ਵੀ ਅਕਸਰ ਦੇਖਦੇ ਹਾਂ ਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਵੀ ਹੁੰਦੀ ਸੀ ਕਿਸੇ ਨਾ ਕਿਸੇ ਮੂਵੀ ਦੀ ਸੀਨ, ਅਤੇ ਉਹਦੇ ਵਿੱਚ ਹੁੰਦਾ ਸੀ ਕਿ ਉਹਦੀ ਡਾਇਰੀ ਦੇਖੋ, ਡਾਇਰੀ ਕਾ ਪੇਜ ਪੰਨਾ ਫਟਾ ਹੁਆ ਹੈ, ਇਹ ਹੋਤਾ ਵੋ ਹੋਤਾ। ਇੱਦਾਂ ਹੀ ਇਹ ਆਪਾਂ ਕੰਟੈਂਟ ਬਣਾਉਂਦੇ ਹਾਂ, ਕਦੀ ਆਪਾਂ ਡੇਲੀ ਲਾਈਫ ਪਾ ਦਿੰਦੇ ਹਾਂ ਕਿ ਆਪਾਂ ਜ਼ਿੰਦਗੀ ਦੇ ਵਿੱਚ ਅੱਜ ਕੀ ਕੀਤਾ, ਜਾਂ ਕੋਈ ਜ਼ਿੰਦਗੀ ਦੇ ਵਿੱਚ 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 ਆਪਾਂ ਹਾਲਾਤ ਜਿਹੜੇ ਆਪਣੇ ਦੱਸਦੇ ਰਹਿੰਦੇ ਹਾਂ, ਹੈ ਨਾ। ਅਤੇ ਇੱਦਾਂ ਹੀ ਮੈਂ ਵੀਡੀਓ ਤੁਹਾਨੂੰ ਪਤਾ ਬਣਾ ਦਿੰਦੀ ਹਾਂ ਅਤੇ ਹਰ ਚੈਨਲ 'ਤੇ ਹੀ ਅਪਲੋਡ ਹੁੰਦੀ ਆਪਣੀ ਵੀਡੀਓ, ਅਤੇ ਮਤਲਬ ਕਿ ਆਪਣੇ ਹੀ ਫੇਸਬੁੱਕ 'ਤੇ, YouTube 'ਤੇ, ਇੰਸਟਾ 'ਤੇ, ਹਰ ਜਗ੍ਹਾ 'ਤੇ, ਮੌਸ 'ਤੇ ਵੀ ਪਾਉਂਦੀ ਮੈਂ। ਤਾਂ ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਵਿਹਲੀ ਮਤਲਬ ਕਿ ਅਸੀਂ ਕੀ ਕਰੀਏ ਜੇ ਤੂੰ ਕੰਮ ਕੀਤਾ ਜਾਂ ਕੁਛ ਕੀਤਾ। ਵੀ ਦੇਖ ਵੀਰ, ਮੇਰੀ ਗੱਲ ਸੁਣ, ਜੇ ਤੈਨੂੰ ਕੁਛ ਨਹੀਂ ਲੱਗਾ ਤਾਂ ਤੈਨੂੰ ਮੈਂ ਕਿਹਾ ਵੀ ਨਹੀਂ ਮੇਰੀ ਵੀਡੀਓ ਵੇਖ, ਹੈ ਨਾ। ਕਿਸੇ ਨਾਲ ਲੜ ਕੇ ਅਤੇ ਕਿਸੇ ਨਾਲ ਝਗੜ ਕੇ ਤਾਂ ਕੁਛ ਨਹੀਂ ਬਣਦਾ ਹੁੰਦਾ। ਵੀ ਤੁਹਾਨੂੰ ਕਿਸੇ ਨੇ ਕਿਹਾ ਵੀ ਨਹੀਂ ਤੁਸੀਂ ਸਾਡੀ ਵੀਡੀਓ ਦੇਖੋ, ਅਤੇ ਜੇ ਅਸੀਂ ਕੰਮ ਕੀਤਾ ਤੁਹਾਨੂੰ ਨਹੀਂ ਪਸੰਦ ਆਈ, ਤੁਸੀਂ ਬੇਸ਼ੱਕ ਡਿਸਲਾਈਕ ਵਾਲਾ ਵੀ ਉੱਤੇ ਉਲਟਾ ਵੀ ਹੈ ਅਤੇ ਉਹ ਦੇ ਦਿਓ। ਅਤੇ ਮਤਲਬ ਕਿ ਨਾ ਕਦੀ ਕਮੈਂਟ ਕਰਨੇ ਆ ਤਾਂ ਚਲੋ ਕਮੈਂਟ ਕੀਤਾ ਤੁਸੀਂ, ਅਤੇ ਕਿਸੇ ਦੀ ਜ਼ਿੰਦਗੀ ਬਾਰੇ ਜਦ ਜਾਣਦੇ ਹੀ ਨਹੀਂ ਆ ਅਤੇ ਉਸਦੇ ਬਾਰੇ ਵਿਹਲੜ ਸਵੇਰੇ ਪੰਜ ਵਜੇ ਤੋਂ ਉੱਠ ਕੇ ਰਾਤ ਦੇ ਬਾਰਾਂ ਇੱਕ ਵੱਜ ਜਾਂਦੇ ਕਈ ਵਾਰੀ ਘਰ ਦੇ ਕੰਮ ਕਰਦੇ ਵਿੱਚ ਵੀਡੀਓ ਵੀ ਬਣਾਈ ਦੀਆਂ। ਅਤੇ ਇਹ ਵੀ ਸਾਰੇ ਜਾਣਦੇ ਆ ਕਿ ਸਾਰੇ ਹੀ ਕਿਉਂ ਕੰਟੈਂਟ ਬਣਾਉਂਦੇ ਆ ਵੀ ਚਾਰ ਪੈਸੇ ਅਰਨ ਹੋ ਜਾਂਦੇ ਆ, ਹੈ ਨਾ, ਕਿਉਂਕਿ ਘਰਾਂ ਪਹਿਲੇ ਤਾਂ ਮਨ ਵਿੱਚ ਇਹੀ ਆਈ ਕਿ ਮੈਂ ਕਿਹਾ ਵੀ ਇਹ ਆਪਣੇ ਸਕਰੀਨਸ਼ਾਟ ਲਾ ਕੇ ਅਤੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ। ਫਿਰ ਮੈਂ ਕਿਹਾ ਚਲੋ ਤੁਸੀਂ ਕਿਹੜਾ ਵੀ ਸਾਡੀ ਗੱਲ 'ਤੇ ਬਲੀਵ ਨਹੀਂ ਕਰਦੇ, ਅਤੇ ਨਾਲੇ ਮੈਂ ਇੰਨਾ ਵੀ ਕਿਸੇ ਨਾਲ ਇੱਦਾਂ ਐਕਸਪੋਜ਼ ਵੀ ਕਰਦੀ ਨਹੀਂ, ਚੰਗੇ ਮਾੜੇ ਕਮੈਂਟ ਕਰਦੇ ਆ। ਜੇ ਤੁਸੀਂ ਡਿਸਲਾਈਕ ਕਰਦੇ, ਤੁਸੀਂ ਨਾ ਸਾਡੀ I D 'ਤੇ ਆਵੋ। ਮੈਂ ਕਹਿੰਦੀ ਕੁਛ ਲੋਕਾਂ ਨੇ ਵਿਹਲਾ ਹੀ ਟਰੈਂਡ ਫੜ ਲਿਆ ਕਿ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ ਅਤੇ ਇੱਦਾਂ ਕਰਨਾ, ਤੂੰ ਵਿਹਲੀ ਹੈ, ਤੂੰ ਫਲਾਨੀ ਹੈ। ਦੇਖੋ, ਤੂੰ ਬੜਾ ਅਮੀਰ ਹੁੰਦਾ ਹੋਵੇਂਗਾ ਜਾਂ ਤੇਰੇ ਘਰ ਦੇ ਵਿੱਚ ਤੂੰ ਹੈਗਾ ਅਤੇ ਤੂੰ ਆਪਣੇ ਘਰ ਦੀਆਂ ਸਾਰੀਆਂ ਔਰਤਾਂ ਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦਾ, ਅਤੇ ਇਹ ਵੱਖਰੀ ਗੱਲ ਆ, ਹੈ ਨਾ। ਜਿਨ੍ਹਾਂ ਦੇ ਘਰਾਂ ਦੀਆਂ ਮਜਬੂਰੀਆਂ, ਉਹਨਾਂ ਦੇ ਘਰਾਂ ਦੀਆਂ ਔਰਤਾਂ ਕੰਮ ਕਰਦੀਆਂ ਜਾਂ ਉਹ ਵੀਡੀਓ ਵੀ ਬਣਾ ਲੈਂਦੀਆਂ। ਅੱਜ ਕੱਲ੍ਹ ਦੇਖੋ।
ਅਸੀਂ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਕਿ ਜਦੋਂ ਹੌਲੀਡੇ ਹੋਮਵਰਕ ਦੇਈਦਾ ਬਈ ਆਪਨੇ ਛੁੱਟੀਆਂ ਮੇਂ ਕਿਆ ਕੀਆ ਹੌਲੀਡੇਜ਼ ਮੇਂ, ਅਤੇ ਬੱਚੇ ਉਹਦੇ 'ਤੇ ਵੀ ਕੋਈ ਨਾ ਕੋਈ ਚੀਜ਼ ਬਣਾ ਕੇ ਲੈ ਕੇ ਆਉਂਦੇ ਆ। ਮੈਂ ਇੱਦਾਂ ਦੇ ਫਾਲਤੂ ਬੰਦਿਆਂ ਨੂੰ ਸਮਝਦੀ ਹਾਂ ਵੀ ਪੜ੍ਹੇ ਲਿਖੇ ਹੈ ਨਹੀਂ ਗੇ ਅਤੇ ਦੂਜਿਆਂ 'ਤੇ ਕਮੈਂਟ ਬਸ ਕਰ ਦਿਉ ਕਮੈਂਟ, ਇਹਨੂੰ ਇਹਨੂੰ ਮੈਨੂੰ ਪਸੰਦ ਨਹੀਂ ਆਇਆ ਅਤੇ ਡਿਸਲਾਈਕ ਦਾ ਦੇ ਦਿਓ। ਚੱਲ ਜੇ ਤੂੰ ਕਮੈਂਟ ਕਰ ਵੀ ਦਿੱਤਾ, ਮੈਂ ਜਵਾਬ ਦਿੰਦੀ ਹਾਂ। ਅਸੀਂ ਕੋਈ ਫਾਲਤੂ ਗੱਲ ਨਹੀਂ ਕੀਤੀ, ਤੂੰ ਵਿਹਲੀ, ਵਿਹਲੇ ਦੀ ਗੱਲ ਨਹੀਂ ਹੈ। ਤੈਨੂੰ ਲੱਗਦਾ ਵੀ ਲੋਕ ਵਿਹਲੇ ਆ, ਜਿਨ੍ਹਾਂ ਦੇ ਘਰਾਂ ਦੀਆਂ ਮਜਬੂਰੀਆਂ, ਵਿਹਲਿਆਂ ਦੇ ਮੂੰਹ ਦੇ ਉੱਤੇ ਨਾ ਬੜੀ ਸ਼ਾਈਨ ਹੁੰਦੀ ਆ, ਬੜੇ ਫੈਸ਼ਨੇਬਲ, ਬੜੇ ਅਪ ਟੂ ਡੇਟ ਵਿਹਲੇ ਹੁੰਦੇ ਆ। ਵਿਹਲੇ ਵਿਹਲੇ ਹਰ ਇੱਕ ਬੰਦੇ ਨੂੰ ਕੋਈ ਮੂੰਹ ਚੱਕਣੇ ਕਮੈਂਟ ਕਰਦੇ ਨੇ। ਇੰਨਾ ਗੁੱਸਾ ਆਇਆ, ਜਿੰਨਾ ਕੰਮ ਕਰਦੇ ਆ ਨਾ ਸਾਰੇ ਦਿਨ 'ਚ, ਜਿੰਨੀ ਮਿਹਨਤ ਲਾਉਂਦੇ ਆ, ਮੇਰਾ ਦਿਲ ਕਰਦਾ ਚਪੇੜ ਮਾਰਾਂ, ਪਰ ਇੱਦਾਂ ਆਪਾਂ ਸ਼ਿਸ਼ਟਾਚਾਰ। ਜਿਹੜੇ ਲੋਕ ਵਿਹਲੇ ਹੋਣਗੇ ਨਾ, ਉਹਨਾਂ ਨੂੰ ਤੁਸੀਂ ਕਹੀਓ ਹੈ ਨਾ, ਜਿਹੜਾ ਵਿਹਲਾ ਹੀ ਨਹੀਂ ਹੈਗਾ ਨਾ, ਉਹਨੂੰ ਬਹੁਤ ਗੁੱਸਾ ਆਊਗਾ। ਉਹ ਫਿਰ ਕਹੂਗਾ ਨਾ ਵੀ, ਕਿਉਂਕਿ ਬੰਦਾ ਗਲੀ ਗੁਆਂਢ ਜਿੰਨੇ ਕੁ ਲੋਕ ਜਾਣਦੇ ਆ, ਉਹ ਸਾਰੇ ਵੀ ਮੇਰੀ ਵੀਡੀਓ ਦੇਖਦੇ ਆ, ਉਹਨਾਂ ਸਾਰਿਆਂ ਨੂੰ ਪਤਾ ਕਿੰਨਾ ਕੰਮ ਕਰਦੇ। ਰਾਤ ਨੂੰ ਮੈਂ ਵੀਡੀਓ ਪਾਉਂਦੀ ਹਾਂ ਅਤੇ ਬੰਦਾ ਕਈ ਵਾਰੀ ਕੰਮ ਦੇ ਬਾਰੇ ਦੱਸ ਹੀ ਦਿੰਦਾ ਹੈ ਨਾ, ਕਿਸੇ ਨਾਲ ਸ਼ੇਅਰ ਕਰ ਲੈਂਦਾ। ਕਿਸੇ ਦੇ ਕਿਸੇ ਬਾਰੇ ਜਾਣੇ ਤੋਂ ਬਿਨਾਂ ਕਿਸੇ ਨੂੰ ਬੋਲਣਾ ਬਹੁਤ ਗਲਤ ਹੁੰਦਾ। ਬੇਫਜ਼ੂਲ ਹੀ ਕਿਸੇ ਦੀ I D 'ਤੇ ਤੁਹਾਨੂੰ ਨਹੀਂ ਪਸੰਦ ਲੱਗੀ, ਤੁਸੀਂ ਨਾ ਹੀ ਦੇਖੋ। ਤੁਹਾਨੂੰ ਕਿਸੇ ਨੇ ਕਿਹਾ ਹੈ ਵੀ ਸਾਡੀ ਵੀਡੀਓ ਦੇਖੋ? ਠੀਕ ਹੈ ਨਾ? ਜਿਹੜੇ ਨਹੀਂ ਦੇਖਣਾ ਚਾਹੁੰਦੇ ਹੁੰਦੇ, ਬੇਸ਼ੱਕ ਨਾ ਦੇਖਿਆ ਕਰੋ I D 'ਤੇ, ਪਰ ਜਿਹੜੇ ਦੇਖਦੇ ਆ ਉਹਨਾਂ ਸਾਰਿਆਂ ਲਈ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ।